ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona tv punjab. Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅੱਜ ਮੋਗਾ ਪੁਲਿਸ ਨੇ ਸਿਰਾ ਕਰਾਤਾ ਹੈ, ਐਂਡ ਕਰਾਤਾ ਹੈ, ਜਮਾਂ ਸਿਰੇ ਗੱਲਬਾਤ ਲਾਤੀ ਹੈ। ਕਹਿੰਦੇ ਸੀ ਮੋਗਾ ਪੁਲਿਸ ਨਸ਼ਿਆਂ ਤੇ ਠੱਲ ਨਹੀਂ ਪਾਉਂਦੀ, ਕਹਿੰਦੇ ਮੋਗਾ ਪੁਲਿਸ ਨਸ਼ਿਆਂ ਉੱਤੇ ਰੋਕ ਨਹੀਂ ਲਾਉਂਦੀ। ਅੱਜ ਪੂਰਾ ਡੋਡਿਆਂ ਨਾਲ ਭਰਿਆ ਹੋਇਆ ਸਿਖਰ ਤੱਕ, ਜਿਹੜਾ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਇਸ ਟਰੱਕ ਨੂੰ ਮੋਗਾ ਪੁਲਿਸ ਨੇ ਕਾਬੂ ਕੀਤਾ ਹੈ। ਜਦੋਂ ਇਹਦੀ ਤਲਾਸ਼ੀ ਲਈ ਨਾ, ਵੇਖ ਕੇ ਸਾਰੇ ਹੈਰਾਨ ਰਹਿ ਗਏ, ਆਖਰ ਇੰਨੇ ਡੋਡੇ ਇਹ ਪੰਜਾਬ ਵਿੱਚ ਆ ਕਿਵੇਂ ਗਏ? ਪੂਰਾ ਟਰੱਕ ਡੋਡਿਆਂ ਨਾਲ ਭਰਿਆ ਹੋਇਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਜਿਹੜਾ ਟਰੱਕ ਹੈ ਨਾ, ਇਹ ਪੂਰਾ ਡੋਡਿਆਂ ਦੇ ਨਾਲ ਭਰਿਆ ਹੋਇਆ ਸੀ। ਸੀਆਈਏ ਸਟਾਫ ਮਹਿਣਾ ਨੂੰ ਗੁਪਤ ਸੂਚਨਾ ਮਿਲੀ ਸੀ, ਟਿੱਪ ਮਿਲੀ ਸੀ ਕਿ ਅੱਜ ਪੂਰਾ ਜਿਹੜਾ ਟਰੱਕ ਡੋਡਿਆਂ ਦਾ ਭਰਿਆ ਹੋਇਆ ਪੰਜਾਬ ਵਿੱਚ ਆ ਚੁੱਕਿਆ ਹੈ ਤੇ ਮਹਿਣੇ ਤੋਂ ਜਿਹੜਾ ਜਲੰਧਰ ਤੋਂ ਇਹ ਜਿਹੜਾ ਰੋਡ ਲੁਧਿਆਣੇ ਤੋਂ ਮੋਗੇ ਨੂੰ ਆਉਂਦਾ ਹੈ, ਉਸ ਮੋੜ ਦੇ ਉੱਤੇ ਇਹ ਟਰੱਕ ਡੋਡਿਆਂ ਦਾ ਭਰਿਆ ਹੋਇਆ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਨੇ ਪੱਕੇ ਪ੍ਰਬੰਧ ਕਰਤੇ, ਹਿੱਲਣ ਨਹੀਂ ਦਿੱਤਾ। ਜਦੋਂ ਪਤਾ ਲੱਗਿਆ ਕਿ ਟਰੱਕ ਆ ਗਿਆ, ਤੁਰੰਤ ਘੇਰਾਬੰਦੀ ਕਰਕੇ ਟਰੱਕ ਨੂੰ ਘੇਰਾ ਪਾ ਲਿਆ ਤੇ ਟਰੱਕ ਦੇ ਡਰਾਈਵਰਾਂ ਨੂੰ ਰੋਕ ਲਿਆ। ਜਦੋਂ ਵਿੱਚ ਬੈਠੇ ਬੰਦਿਆਂ ਨੂੰ ਪੁੱਛਗਿੱਛ ਕੀਤੀ ਥੱਲੇ ਲਾਹ ਕੇ ਵੀ ਇਸ ਟਰੱਕ ਦੇ ਵਿੱਚ ਕੀ ਹੈ, ਘਾਬਰ ਗਏ। ਨਾਲ ਹੀ ਉਹਨਾਂ ਨੂੰ ਫੜ ਕੇ ਰੱਖਿਆ, ਭੱਜਣ ਦੀ ਕੋਸ਼ਿਸ਼ ਨਾ ਕਰਨ। ਜਦੋਂ ਤਲਾਸ਼ੀ ਲਈ ਤੇ ਮੋਗਾ ਪੁਲਿਸ ਹੈਰਾਨ ਰਹਿ ਗਈ, ਪੂਰਾ ਟਰੱਕ ਡੋਡਿਆਂ ਦੇ ਨਾਲ ਭਰਿਆ ਹੋਇਆ ਸੀ। ਸਾਰਾ ਟਰੱਕ ਥਾਣੇ ਲਿਆਂਦਾ ਗਿਆ। ਮਹਿਣੇ ਥਾਣੇ ਲਿਆ ਕੇ ਉੱਥੇ ਜਦੋਂ ਪੁੱਛਗਿੱਛ ਕੀਤੀ, ਨਾਂ ਪੁੱਛਿਆ ਡਰਾਈਵਰ ਦਾ ਜਿਹਦਾ ਟਰੱਕ ਸੀ ਵੀ ਭਾਈ ਤੂੰ ਕੌਣ ਹੈ, ਕਿੱਥੋਂ ਦਾ ਹੈ? ਤੇ ਜਦੋਂ ਉਹਦਾ ਨਾਂ ਪੁੱਛਿਆ, ਉਸ ਨੇ ਆਪਣਾ ਨਾਮ ਗੁਰਜੰਟ ਸਿੰਘ ਉਰਫ ਭੋਲਾ ਦੱਸਿਆ, ਪਿੰਡ ਭਿੰਡਰ ਕਲਾਂ ਦਾ ਰਹਿਣ ਵਾਲਾ। ਤੇ ਜਿਹੜਾ ਦੂਜਾ ਸੀ ਨਾਲ, ਉਹ ਸੀ ਯੂਪੀ ਦਾ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ। ਜਿਹੜਾ ਦੂਜਾ ਸੀ ਨਾਲ, ਉਹਦਾ ਨਾਮ ਕਪਿਲ ਕੁਮਾਰ, ਪੁੱਤਰ ਸੋਮਨਾਥ, ਉੱਤਰ ਪ੍ਰਦੇਸ਼ ਯੂਪੀ ਦਾ ਰਹਿਣ ਵਾਲਾ। ਉਹਨੂੰ ਵੀ ਨਾਲ ਗ੍ਰਿਫਤਾਰ ਕਰ ਲਿਆ, ਕਿਉਂਕਿ ਉਹ ਵੀ ਬੜੇ ਟੌਰ ਦੇ ਨਾਲ ਅਗਲੀ ਸੀਟ ਤੇ ਬੈਠਾ ਹੋਇਆ ਸੀ ਡੋਡਿਆਂ ਵਾਲੀ ਗੱਡੀ ਦੇ ਵਿੱਚ। ਉਹਨੂੰ ਵੀ ਕਾਬੂ ਕੀਤਾ। ਹੁਣ ਇਹਨਾਂ ਦੋਨਾਂ ਨੂੰ ਜਿਹੜਾ ਕਿ ਮੋਗਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਟਰੱਕ ਜ਼ਬਤ ਕਰ ਲਿਆ। ਇਸ ਟਰੱਕ ਦੇ ਵਿੱਚੋਂ ਜਦੋਂ ਪੂਰੀ ਨਾਪ ਤੋਲ ਕੀਤਾ ਵੀ ਇਹਦੇ ਵਿੱਚ ਡੋਡੇ ਕਿੰਨੇ ਨੇ, ਤੇ 1700 1700 ਕਿਲੋ ਡੋਡੇ ਨਿਕਲੇ, ਜਾਣੀ ਕਿ 17 ਕੁਆਂਟਲ ਇਸ ਦੇ ਵਿੱਚ ਡੋਡੇ ਸਨ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਇਹ ਖੇਪ ਹੈ ਜਿਹੜੀ ਪੰਜਾਬ ਦੇ ਵਿੱਚ ਦਾਖਲ ਹੋਈ ਹੈ ਤੇ ਇਹ ਕਿੰਨਾ ਵੱਡਾ ਰੈਕਟ ਹੋਣਾ ਹੈ ਜਿਹੜੇ ਚਲਾ ਰਹੇ ਨੇ। ਇਹ ਤਾਂ ਇੱਕ ਟਰੱਕ ਫੜਿਆ ਗਿਆ, ਆਖਰ ਕਿੰਨੇ ਗੇੜੇ ਲੱਗੇ ਹੋਣਗੇ। ਇਹ ਮੋਗਾ ਪੁਲਿਸ ਨੇ ਇਹ ਵੱਡੀ ਕਾਰਵਾਈ ਕੀਤੀ ਹੈ, ਸੀਆਈਏ ਸਟਾਫ ਨੇ, ਤੇ ਇਸ ਟਰੱਕ ਨੂੰ ਗ੍ਰਿਫਤਾਰ ਕੀਤਾ ਤੇ ਇਸ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਤੇ ਉਹਨਾਂ ਨੂੰ ਚਲਾਉਣ ਵਾਲੇ ਮਾਲਕਾਂ ਨੂੰ ਗ੍ਰਿਫਤਾਰ ਕੀਤਾ। 1700 ਜਿਹੜੇ ਕਿ ਕਿਲੋ ਡੋਡੇ ਬਰਾਮਦ ਕੀਤੇ ਨੇ। ਕੀ ਕਹਿਣਾ ਸੀ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਆਈਏ ਸਟਾਫ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 1700 ਕਿਲੋ ਭੁੱਕੀ ਡੋਡੇ ਪੋਸਤ ਬਰਾਮਦ ਕੀਤੇ ਗਏ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਗੁਰਜੰਟ ਸਿੰਘ ਉਰਫ ਭੋਲਾ, ਵਾਸੀ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਅਤੇ ਕਪਿਲ ਕੁਮਾਰ ਪੁੱਤਰ ਸੋਮਪਾਲ, ਵਾਸੀ ਉੱਤਰ ਪ੍ਰਦੇਸ਼ ਵਜੋਂ ਹੋਈ। ਇਹ ਵਿਅਕਤੀ ਮੋਗਾ ਲੁਧਿਆਣਾ ਮੇਨ ਹਾਈਵੇ ਦੇ ਉੱਪਰ ਮਹਿਣਾ ਥਾਣਾ ਦੇ ਏਰੀਆ ਵਿੱਚ ਮੌਜੂਦ ਸਨ, ਜਦੋਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਟਰੱਕ ਦੀ ਤਲਾਸ਼ੀ ਲਈ ਗਈ। ਅੱਜ ਇਹਨਾਂ ਦੋਨਾਂ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ, ਤਾਂ ਕਿ ਇਹ ਪਤਾ ਲੱਗ ਸਕੇ ਵੀ ਇਹ ਭੁੱਕੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿਸ ਨੂੰ ਇਹਨਾਂ ਨੇ ਦੇਣੀ ਸੀ। ਇਹਨਾਂ ਦੇ ਨਾਲ ਹੋਰ
Audio Jungle.